ਤੁਸੀਂ ਦੇਖ ਰਹੇ ਹੋ ਚੌਵੀ Punjab News channel. Tiny Step Personal Play Boy School, Kakra Road, Bhawanigarh ਵਿਖੇ ਅੱਜ ਤੀਆਂ ਦਾ ਤਿਉਹਾਰ ਬੜੀ ਬੱਚਿਆਂ ਦੇ ਪੇਰੈਂਟਸ ਦੇ ਨਾਲ ਮਨਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਦੋਂ ਪੇਰੈਂਟਸ ਐਂਟਰੀ ਕਰਦੇ ਹਨ ਤਾਂ ਉਹਨਾਂ ਉੱਪਰ ਵਿੱਚ ਬਿੱਲੇ ਲਗਾਏ ਜਾ ਰਹੇ ਹਨ ਅਤੇ ਵੱਖੋ ਵੱਖ ਗੇਮਾਂ ਰਾਹੀਂ ਤੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਹੈ, ਕਿਉਂਕਿ ਅੱਜ ਦੇ ਅਨੋਖੇ ਸਮੇਂ ਦੇ ਵਿੱਚ ਹਰੇਕ ਬੰਦਾ ਪਰਸਨਲ ਲਾਈਫ ਦੇ ਵਿੱਚ ਬਹੁਤ ਬਿਜ਼ੀ ਹੈ। ਪਰ ਜਦੋਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਵੱਖੋ ਵੱਖ ਗੇਮਾਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਰਾਹੀਂ ਪੇਰੈਂਟਸ ਦੇ ਹੌਸਲੇ ਵਧਾਏ ਜਾ ਰਹੇ ਹਨ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਨੱਚ ਟੱਪ ਕੇ ਖੁਸ਼ੀ ਮਨਾਈਆਂ ਜਾ ਰਹੀਆਂ ਹਨ, ਜਿੱਥੇ ਲੇਡੀਜ਼ ਵੱਲੋਂ ਤੀਆਂ ਦਾ ਤਿਉਹਾਰ ਦੇ ਵਿੱਚ ਗਿੱਧਾ, ਭੰਗੜਾ ਅਤੇ ਹੋਰ ਵੱਖੋ ਵੱਖ ਗੇਮਾਂ ਖੇਡੀਆਂ ਜਾ ਰਹੀਆਂ ਹਨ ਅਤੇ ਲੇਡੀ ਦੇ ਵਿੱਚ ਕਾਫੀ ਉਤਸ਼ਾਹ ਤੇ ਖੁਸ਼ੀਆਂ ਪਾਈਆਂ ਜਾ ਰਹੀਆਂ ਹਨ, ਜਿੱਥੇ ਸਕੂਲ ਦੇ ਪ੍ਰਿੰਸੀਪਲ ਤੇ ਉਹਨਾਂ ਨਾਲ ਸਟਾਫ ਅਤੇ ਪੇਰੈਂਟਸ ਵੀ ਤੀਆਂ ਦਾ ਤਿਉਹਾਰ ਮਨਾ ਰਹੇ ਹਨ। ਤੀਆਂ ਦੇ ਤਿਉਹਾਰ ਦੀ ਖੁਸ਼ੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜੀ ਉਪਰਾਲਾ ਹੈ, ਕਿਉਂਕਿ ਅੱਜ ਦੇਖ ਰਹੇ ਹਾਂ ਜਿਸ ਸਮੇਂ ਦੇ ਵਿੱਚ ਜ਼ਿੰਦਗੀ ਲਾਈਫ ਇੰਨੀ ਬਿਜੀ ਹੋ ਚੁੱਕੀ ਹੈ ਕਿ ਅਸੀਂ ਪ੍ਰੋਗਰਾਮਾਂ ਨੂੰ ਵੀ ਇੰਜੋਏ ਕਰਨਾ ਛੱਡ ਦਿੱਤਾ ਹੈ, ਕਿਉਂਕਿ ਜਿਹੜੇ ਤੀਆਂ ਦਾ ਤਿਉਹਾਰ ਅੱਗੇ ਪਿੰਡਾਂ ਦੀਆਂ ਸੱਥਾਂ ਦੇ ਪਿੰਡਾਂ ਦੇ ਆਮ ਦੇਖਣ ਨੂੰ ਮਿਲਦਾ ਸੀ। ਅੱਗੇ ਕਿਹਾ ਜਾਂਦਾ ਸੀ ਵੀ ਇਹ ਗੇਮ ਜੋ ਤਿਉਹਾਰ ਤੀਆਂ ਦਾ ਤਿਉਹਾਰ ਆ ਸਿਰਫ ਪਿੰਡਾਂ ਤੱਕ ਸੀਮਿਤ ਸੀ, ਪਰ ਨਹੀਂ, ਅੱਜ ਦੇ ਟਾਈਮ ਦੇ ਵਿੱਚ ਇਹ ਤਿਉਹਾਰ
ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੀ ਕਰਦੇ ਹੋ? ਕੁਛ ਵੀ ਨਹੀਂ। ਤੁਸੀਂ ਅੱਜ ਕੀ ਸੈਲੀਬ੍ਰੇਟ ਕਰ ਰਹੇ ਹੋ? ਕੁਛ ਵੀ ਨਹੀਂ। ਤੁਸੀਂ ਮੇਲ ਹੋ ਜਾਂ female? My name is Sheila. Sheila ਕੀ? ਜਵਾਨੀ ਨਹੀਂ ਹੈਗੀ। ਤੁਸੀਂ ਰਾਤ ਨੂੰ ਕਿੱਥੇ ਸੌਂਦੇ ਹੋ? ਬੈੱਡ ਤੇ। ਤੱਕ ਤੱਕ ਸਾਊਂਡ ਕਿੱਥੋਂ ਆਉਂਦੀ ਹੈ? ਤੁਸੀਂ ਅੱਜ ਕੀ ਪਹਿਨਿਆ ਹੋਇਆ ਹੈ? ਜੀਨ। ਤੁਹਾਡੇ ਸਿਰ ਤੇ ਕੀ ਉੱਗਿਆ ਹੋਇਆ ਹੈ? ਘਾਹ। Very good.
ਜੋ ਕਿ ਤਿਉਹਾਰ ਹੈ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਵੀ ਆਪਣੇ ਆਪ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿਉਂਕਿ ਅਗਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਪੁਰਾਣੇ ਰੀਤੀ ਰਿਵਾਜ਼ਾਂ ਦੇ ਵਿੱਚ ਚਰਖੇ ਤੇ ਚੱਕਰੀਆਂ ਪਈਆਂ ਨਜ਼ਰ ਆ ਰਹੀਆਂ ਹਨ। ਉੱਥੇ ਮੁਟਿਆਰਾਂ ਵੱਲੋਂ ਡੀਜੇ ਸਾਊਂਡ ਤੇ ਨੱਚ ਟੱਪ ਨੱਚ ਕੇ ਖੁਸ਼ੀ ਮਨਾਈਆਂ ਜਾ ਰਹੀਆਂ ਹਨ, ਜਿੱਥੇ ਕਿ ਉਹਨਾਂ ਦੇ ਆਪਣੇ ਆਪ ਦੇ ਵਿੱਚ ਇਹ ਤਿਉਹਾਰ ਆਪਣੇ ਆਪ ਦੇ ਵਿੱਚ ਬਹੁਤ ਬੜਾ ਮਨਾਏ ਜਾ ਰਹੇ ਹਨ।
ਕਦੇ ਕਦੇ ਪੰਜਾਬ ਲਈ ਚਰਖਾ ਵੀ ਡਾਹਿਆ ਕਰ ਨੇ। ਤਾਂ ਤੁਹਾਡੇ ਸਾਰਿਆਂ ਲਈ ਹੁਣ ਇੱਕ ਹੋਰ ਕੁਐਸਚਨ ਹੈ, ਤੁਸੀਂ ਇਸ ਦਾ ਆਨਸਰ ਕਰਨਾ ਹੈ।
ਕੱਢਦੀਆਂ ਸੀ, ਇਕੱਠੀਆਂ ਹੋ ਕੇ ਜਿੱਥੇ ਬੈਠਦੀਆਂ ਸੀ, ਉਸ ਨੂੰ ਤਰਿੰਜਣਾ ਕਿਹਾ ਜਾਂਦਾ ਸੀ।
Very good ma'am. ਦੇਖ ਸਕਦੇ ਹੋ, ਬਟ ਅਗਰ ਕਿਸੇ ਨੂੰ ਵੀ ਭੁੱਖ ਲੱਗੀ ਹੈ, ਖਾਣਾ ਖਾ ਸਕਦਾ, ਠੀਕ ਹੈ ਜੀ। ਹਾਂਜੀ, ਇਕਤਾਲੀ ਟੂ ਪੰਜਾਹ ਘੱਟ ਕਰਿਓ ਫਿਰ।
ਪਲੀਜ਼। ਹਾਂਜੀ ਮੈਮ, ਗੱਲਾਂ ਬਾਅਦ ਵਿੱਚ ਕਰ ਲਿਓ। ਕਦੋਂ ਦਾ ਰੌਲਾ ਪਾਇਆ ਤੁਸੀਂ? ਆ ਜਾਓ।
ਗੂੜੇ ਗੂੜੇ ਰੰਗਾਂ ਵਿੱਚੋਂ ਗੂੜਾ ਨੀ ਸੰਗ ਭਰੀਆਂ ਕਰਾਈ ਵੇ। ਕਾਲੀ ਕਾਲੀ ਪੈਰ ਕੱਟ ਲੈ।
ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮਾਪਿਆਂ ਨੇ ਪਾਏ, ਇੱਕੋ ਤਵੀਤ ਇਹਦੇ ਬਾਪ ਦਾ ਨੀ, ਜਦੋਂ ਵੜਦਾ ਗਟਾਰ ਵਾਂਗੂ ਝਾਕਦਾ ਨੀ, ਵੜਦਾ ਵਾਂਗੂ ਝਾਕਦਾ।
ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਚੜ੍ਹੇ ਨੂੰ ਤਿੰਨ ਦਿਨ ਹੋ ਗਏ, ਤਾਪ ਚੜ੍ਹੇ ਨੂੰ ਹੁੰਦਾ ਸੀ ਚੁਬਾਰੇ ਵੀ। ਪੇਕੇ ਤਾਂ ਮੇਰੇ ਪੈਂਦੇ ਸਰਾਣੇ, ਪੇਕੇ ਤਾਂ ਮੇਰੇ ਪੈਂਦੇ ਸਰਾਣੇ, ਸਹੁਰੇ ਨਾ ਢੁਕਦੇ ਨੇੜੇ। ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ। ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ ਘਰ ਕੱਟੀ ਵੀ ਨਾ ਮੇਰੇ ਵਰਗੀ ਕੋਈ ਜੱਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ ਮੇਰੇ ਵਰਗੀ।
Water bottle game, batch number twenty-eight and
winner ਨੇ thirty-six and thirty-six and is photo news.
Tiny prep school ਵੱਲੋਂ ਹੀ ਬਹੁਤ ਸੋਹਣਾ ਵਾ, ਬਹੁਤ ਵਧੀਆ ਤੀਆਂ ਦਾ ਤਿਉਹਾਰ ਸਾਰੀਆਂ ਕੁੜੀਆਂ ਪੰਜਾਬਣਾਂ ਲਈ ਮਨਾਇਆ ਗਿਆ ਅਤੇ ਬਹੁਤ ਵਧੀਆ ਅਸੀਂ ਇੰਜੋਏ ਕਰ ਰਹੇ ਹਾਂ। ਪੰਜਾਬੀ ਇੱਥੇ ਗੇਮਾਂ ਵੀ ਕਰਵਾਈਆਂ ਗਈਆਂ, ਪੰਜਾਬੀ ਗਿੱਧਾ, ਅਤੇ ਸਾਰੀਆਂ ਮੁਟਿਆਰਾਂ ਪੰਜਾਬੀ ਪਹਿਰਾਵੇ ਦੇ ਵਿੱਚ ਆਈਆਂ ਨੇ। ਬਹੁਤ ਵਧੀਆ ਇੱਥੇ ਮਾਹੌਲ ਆ ਅਤੇ ਸਾਨੂੰ ਅਸੀਂ ਬਹੁਤ ਸਾਰੇ ਖੁਸ਼ ਹਾਂ, ਸਾਰਿਆਂ ਨੂੰ ਬਹੁਤ ਵਧੀਆ ਲੱਗਿਆ। ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਅਤੇ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਆ, ਉਹ ਕਿਤੇ ਨਾ ਕਿਤੇ ਪਿੱਛੇ ਜਾ ਰਿਹਾ। ਹੁਣ ਉਹਨੂੰ ਇਹ ਇੱਕ ਪਹਿਲ ਕਦਮ ਹੈ ਜਿਹਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ, ਪਰ ਇਹ ਬਹੁਤ ਵਧੀਆ ਕੰਮ ਹੈ ਜੀ। Keep it.
Madam, ਅਗਰ ਗੱਲ ਕਰੀਏ, ਲੋਕ ਅੱਗੇ ਪਿੰਡਾਂ ਦਾ ਮਾਹੌਲ ਕਹਿੰਦੇ ਸੀ ਤੀਆਂ ਦਾ ਤਿਉਹਾਰ ਸਿਰਫ ਪਿੰਡਾਂ 'ਚ ਮਨਾਇਆ ਜਾਂਦਾ, ਪਰ ਅੱਜ ਅਸੀਂ ਕਹਿ ਰਹੇ ਹਾਂ ਸ਼ਹਿਰਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਸਕੂਲ ਕਾਲਜ ਵਗੈਰਾ ਵੀ ਮਨਾ ਰਹੇ ਨੇ। ਅੱਜ ਅਸੀਂ ਤੁਹਾਡਾ ਵੀ ਦੇਖਿਆ, ਤੁਸੀਂ ਅੱਡੋ ਅੱਡ ਗੇਮਸ ਵੀ ਕਰੀਆਂ ਤੇ ਗਿੱਧਾ ਵੀ ਪਾਇਆ ਤੇ ਪੰਜਾਬੀ ਬੋਲੀ ਵੀ ਪਾਈਆਂ ਨੇ, ਕਿਵੇਂ ਦੇਖਦੇ ਹੋ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਮਤਲਬ ਇਹ ਉਪਰਾਲਾ ਸ਼ਹਿਰਾਂ ਦੇ ਵਿੱਚ ਵੀ ਹੋਣਾ ਚਾਹੀਦਾ। ਕਿਤੇ ਨਾ ਕਿਤੇ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਅਲੋਪ ਹੋ ਰਿਹਾ, ਪਰ ਹੁਣ ਇਹ ਦੁਬਾਰਾ ਸ਼ੁਰੂ ਕੀਤਾ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਸੱਭਿਆਚਾਰ ਦਾ ਪਤਾ ਲੱਗੇ। ਇਹ ਸਾਰੇ ਇਹ ਕਰਨੇ ਚਾਹੀਦੇ ਆ ਪ੍ਰੋਗਰਾਮ।
ਆ ਮੈਡਮ, ਕੋਈ ਪੰਜਾਬੀ ਬੋਲੀ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਸੁਣਾ ਦਿਓ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਪਿਪਲੀ ਪੀਂਘਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਸੂਬੇਦਾਰਨੀਆਂ।
ਮੇਰਾ ਨਾਮ ਸੋਨੀਆ ਬੰਸਲ ਹੈ ਜੀ।
ਆ ਮੈਮ, ਅੱਜ ਅਗਰ ਗੱਲ ਕਰੀਏ ਤਾਂ ਪ੍ਰੋਗਰਾਮ ਪਲੇ ਬॉय ਸਕੂਲ ਵੱਲੋਂ ਵਧੀਆ ਫੰਕਸ਼ਨ ਕਰਾਇਆ ਗਿਆ ਤੀਆਂ ਦਾ ਤਿਉਹਾਰ, ਕੀ ਕਹੋਗੇ ਇਸ ਨੂੰ?
ਸਰ, ਪਹਿਲੀ ਗੱਲ ਇਹ ਕਿ ਇਹਨਾਂ ਫਸਟ ਵਾਰ ਮੈਮ ਪੂਨਮ ਮੈਮ ਨੇ ਫੰਕਸ਼ਨ ਕਰਿਆ ਹੈਗਾ, ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਤਰ੍ਹਾਂ ਦਾ ਫੰਕਸ਼ਨ ਕਰਿਆ ਵੀ ਜਿਹੜੇ ਤੀਆਂ ਨੇ ਅਲੋਪ ਹੋ ਰਹੀਆਂ ਨੇ, ਆਪਾਂ ਸਾਰੇ ਭੈਣਾਂ ਮਿਲ ਕੇ ਕਰੀਏ, ਬੱਚੇ ਇੰਜੋਏ ਕਰਨ, ਬੱਚਿਆਂ ਨੇ ਪਰਫੋਰਮੈਂਸ ਕਰੀਆਂ, ਗੇਮ। ਸਾਨੂੰ ਬਹੁਤ ਵਧੀਆ ਲੱਗਿਆ ਪੂਨਮ ਮੈਮ ਦਾ ਇਹ ਉਪਰਾਲਾ ਕਰਿਆ ਹੋਇਆ। ਅਸੀਂ ਕਹਿੰਦੇ ਵੀ ਹਰ ਸਾਲ ਸਾਡੇ ਨਾਲ ਥੋੜ੍ਹੇ ਹੋਰ ਵੀ ਜੁੜਨ ਮੈਡਮ, ਇੱਦੋਂ ਵੀ ਵਧੀਆ ਵਧੀਆ ਕਰਨ, ਤਾਂ ਕਿ ਅਸੀਂ ਆਹ ਫੰਕਸ਼ਨ ਤੀਆਂ ਦਾ ਜਿਹੜਾ ਹੋ ਰਿਹਾ ਅਲੋਪ, ਹੋਰ ਅੱਗੇ ਇੰਜੋਏ ਕਰ ਸਕੀਏ ਅਸੀਂ।
ਆ ਮੈਡਮ, ਕਿਵੇਂ ਲੱਗਦਾ ਜਦੋਂ ਸਾਲ ਭਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇੱਕ ਬਹੁਤ ਬੜਾ ਤਿਉਹਾਰ ਹੈ ਤੀਆਂ ਦੀ, ਕਿਵੇਂ ਦੇਖਦੇ ਹੋ?
ਬਹੁਤ ਅਸੀਂ ਐਵੇਂ ਦੇਖਦੇ, ਪਹਿਲਾਂ ਤਾਂ ਅਸੀਂ ਵੇਟ ਕਰਦੇ ਰਹਿੰਦੇ ਹਾਂ ਜੀ ਕਦੋਂ ਸਾਵਣ ਮਹੀਨਾ ਆਵੇ, ਤੀਆਂ ਆਏ। ਅਸੀਂ ਸਾਰੇ ਜਿਹੜੇ ਨੇ ਸਾਲ ਭੈਣਾਂ ਨਹੀਂ ਮਿਲ ਪਾਉਂਦੀਆਂ ਤਾਂ ਇੱਕ ਫੰਕਸ਼ਨ ਹੁੰਦਾ ਹੈਗਾ ਜਿਹਦੇ 'ਚ ਸਾਰੇ ਇਕੱਠੇ ਹੋ ਜਾਂਦੇ। ਜੋ ਸਾਡੇ ਪੂਨਮ ਮੈਮ ਨੇ, ਉਹਨਾਂ ਨੇ ਉਪਰਾਲਾ ਕਰਿਆ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਕਰਿਆ, ਅਸੀਂ ਆਪਦਾ ਇੰਜੋਏ ਕਰਿਆ, ਡਾਂਸ ਕਰਿਆ। ਨਾਲੇ ਅਸੀਂ ਅੱਗੇ ਹੁਣ ਸਾਡੇ ਬੱਚੇ ਵੀ ਪੁੱਛਦੇ ਹੈਗੇ ਵੀ ਮੰਮਾ ਕੀ ਫੰਕਸ਼ਨ ਹੈਗਾ, ਤਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਜਿਹੜਾ ਆਪਣੇ ਪਹਿਲਾ ਸੱਭਿਆਚਾਰ ਸੀ ਤੀਆਂ, ਤਾਂ ਹੁਣ ਦੁਬਾਰਾ ਮਨਾਈਆਂ ਜਾ ਰਹੀਆਂ ਨੇ, ਤਾਂ ਹੁਣ ਸਾਡੇ ਬੱਚਿਆਂ ਨੂੰ ਵੀ ਪਤਾ ਲੱਗ ਰਿਹਾ ਵੀ ਤੀਆਂ ਕੀ ਚੀਜ਼ ਨੇਗੀਆਂ। ਤਾਂ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਇੱਥੇ ਆ ਕੇ ਜੀ।
ਹਾਂ ਮੈਡਮ, ਅਗਰ ਗੱਲ ਕਰੀਏ ਤੀਆਂ ਦਾ ਤਿਉਹਾਰ ਇੱਕ ਪਰਿਵਾਰ ਦੀ ਟੈਨਸ਼ਨ ਖਤਮ ਹੋ ਜਾਂਦੀ ਹੈ ਦੋ ਘੰਟਿਆਂ ਲਈ, ਮੈਨੂੰ ਲੱਗਦਾ ਪੂਰੇ ਜਦੋਂ ਆਪਾਂ ਇੰਜੋਏ ਕਰਦੇ ਹਾਂ, ਫੁੱਲ ਇੰਜੋਏ ਫੁੱਲ ਹੁੰਦਾ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਹੈਗੇ ਹੀ ਆ, ਹਸਬੈਂਡ ਵੀ ਕਹਿਣਗੇ ਵੀ ਜਾਓ ਜਾਓ, ਆਪਣਾ ਇੰਜੋਏ ਕਰਕੇ ਆਓ, ਕਿਉਂਕਿ ਲੇਡੀ ਐਕਚੁਅਲੀ ਜਿਹੜੀ ਲੇਡੀਜ਼ ਨੇ ਉਹਨਾਂ ਦੇ ਦੋ ਤਿੰਨ ਤਿਉਹਾਰ ਹੀ ਰਹਿ ਗਏ, ਤੀਆਂ ਹੋ ਗਿਆ ਜੀ, ਕਰਵਾ ਚੌਥ ਹੋ ਗਿਆ, ਹੋਰ ਤਾਂ ਦੇਖੋ ਲੇਡੀਜ਼ ਬਹੁਤ ਘੱਟ ਨਿਕਲਦੀਆਂ ਫੰਕਸ਼ਨ ਹੈ, ਤੇ ਦੋ ਤਿਉਹਾਰ ਨੇ ਜਿੱਥੇ ਲੇਡੀਜ਼ ਘਰ ਦੇ ਵੀ ਕਹਿੰਦੇ ਜਾਓ ਖੁਸ਼ ਹੋ ਜਾਓ, ਤੇ ਲੇਡੀਜ਼ ਆ ਕੇ ਵੀ ਆਪਣਾ ਪੂਰਾ ਇੰਜੋਏ, ਡਾਂਸ ਸਾਰਾ ਕੁਝ ਕਰਦੇ ਨੇ ਵੀ ਜਿੰਨਾ ਹੋ ਸਕੇ ਅਸੀਂ ਉਦੋਂ ਵੱਧ ਤੋਂ ਵੱਧ ਇੰਜੋਏ ਕਰਕੇ ਜਾਈਏ ਆਪਣਾ।
ਬੋਲੀ ਆਉਂਦੀ ਹੈ ਤੁਹਾਨੂੰ ਕੋਈ ਬੋਲੀ?
ਮੈਨੂੰ ਬੋਲੇ ਨਹੀਂ ਆਉਂਦੀ। ਕਿਹੜੀ ਮੰਮਾ ਮੈਨੂੰ ਬੋਲੇ ਨਹੀਂ। ਕਾ ਉਤੇ ਸੱਪ ਮਿੰਦਾ ਮਾਰਦਾ, ਹਰੇ ਹਰੇ ਘਾਹ ਉਤੇ ਸੱਪ ਕੂਕਾ ਮਾਰਦਾ, ਭੱਜੋ ਨੀ ਜਾ ਚਾਰਦਾ, ਭੱਜੋ ਨੀ ਨੀਲ ਸੱਪ ਜਾ ਚਾਰਦਾ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਸੀਟੀਆਂ ਵਜਾਇਆ ਕਰੋ, ਬੱਲੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਗੁਰਪ੍ਰੀਤ ਕੌਰ ਜੀ।
ਮੈਂ ਪਲੇ ਬॉय ਸਕੂਲ ਵੱਲੋਂ ਇੱਕ ਫੰਕਸ਼ਨ ਕੀਤਾ ਗਿਆ, ਤੀਆਂ ਦਾ ਤਿਉਹਾਰ ਮਨਾਇਆ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗੇ ਜੀ।
ਅੱਜ ਸਾਨੂੰ ਕੋਈ ਬੋਲੀ ਸੁਣਾਓਗੇ ਜਿਹੜੀ?
ਹਾਂਜੀ ਹਾਂ, ਜ਼ਰੂਰ ਸੁਣਾਵਾਂਗੇ। ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜ ਪਾ ਦੇ, ਸੌਣ ਵੀਰ ਇਕੱਠੀਆਂ ਕਰੇ, ਕਦੇ ਹਾਂ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ,
ਕਦੇ ਹੂੰ ਕਰਕੇ, ਕਦੇ
ਹਾਂ ਕਰਕੇ, ਗਿੱਧੇ 'ਚ ਮੇਰੀ ਬਾਂਹ ਫੜ ਕੇ ਆ ਜਾ ਨੱਚ, ਗਿੱਧੇ 'ਚ ਮੇਰੀ ਬਾਂਹ ਫੜ ਕੇ।
ਨੱਚੜੀਏ ਬੋਲੀ ਚੱਕੜੀਏ, ਤੂੰ ਨੱਚੜੀਏ ਬੋਲੀ ਚੱਕੜੀਏ, ਨੀ ਤੂੰ
ਮੁੱਕੇ ਵਾਂਗੂ ਮੱਚ। ਹਾਂਜੀ, ਹੁਣ ਮੈਂ ਬੋਲੀ ਇੱਕ ਹੋਰ ਛੱਡ ਜੇ।
ਮਨਾ ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਤੁਰਦੀ ਪਿਛਾਂ ਨੂੰ ਜਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਉੱਚੀਆਂ ਤੇ ਲੰਬੀਆਂ ਜੱਟੀਆਂ ਪੰਜਾਬ ਦੀਆਂ ਉੱਚੀ, ਨੱਚ ਨੱਚ ਤਰ ਹਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਪੜ ਤੂੰ ਭਲੇ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ ਵੀ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ।
ਤੇ
ਨੀ ਤਾਰੋ ਹੈ ਨਾ ਆਪਣੀ ਤਾਰੋ, ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਉਹਦੀ ਕੁੜੀ ਤਾਂ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਕਰਨ ਲੱਗ ਪਈ। ਕਹਿੰਦੀ, ਬੀਬੀ, ਮੈਂ ਤਾਂ ਲੱਡੂ ਖਾਣਾ। ਤਾਰੋ ਕਹਿੰਦੀ, ਲੱਡੂ ਹੀ ਕੋਈ ਖਾਣ ਦੀ ਚੀਜ਼ ਹੈ? ਬਰਫੀ ਖਾ, ਜਲੇਬੀ ਖਾ, ਰਸਗੁੱਲਾ ਖਾ। ਤਾਰੋ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ ਹੈ। ਭਾਈ ਵੀ ਬੜਾ ਖਚਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਤਾਰੋ ਪਈ ਹੱਸ, ਕਹਿੰਦਾ, ਹੋਰ ਲੱਡੂ ਚੱਕ ਬੀਬੀ, ਹੋਰ ਲੱਡੂ ਚੱਕ। ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਹਾਂਜੀ, ਮੇਰਾ ਨਾਮ ਰਮਨਦੀਪ ਕੌਰ ਆ। ਮੈਂ Tiny Step PreSchool ਦੀ ਟੀਚਰ ਆ। ਜਿਵੇਂ ਕਿ ਹੁਣ ਦੇਖੋ, ਸਾਵਣ ਦਾ ਮਹੀਨਾ ਆਉਂਦਾ, ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਠੀਕ ਹੈ ਜੀ। ਸਾਨੂੰ ਬਹੁਤ ਚਾਅ ਹੁੰਦਾ ਇਸ ਤਿਉਹਾਰ ਦਾ ਵੀ ਤੀਆਂ ਦਾ ਤਿਉਹਾਰ ਆ ਰਿਹਾ। ਹੁਣ ਸਾਡੇ ਸਕੂਲ ਵੱਲੋਂ ਸਾਡੇ ਪੂਨਮ ਮੈਡਮ ਜੀ ਨੇ ਇਹ ਤਿਉਹਾਰ ਔਰਗਨਾਈਜ਼ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਅਤੇ ਸਾਨੂੰ ਸਾਰਿਆਂ ਨੂੰ ਇੰਨਾ ਵਧੀਆ ਰੌਣਕ ਮੇਲਾ ਲਗਾਇਆ। ਇੱਥੇ ਦੇਖੋ, ਸਾਰੀਆਂ ਲੇਡੀਜ਼ ਆਈਆਂ ਨੇ। ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਕਿੱਥੇ ਟਾਈਮ ਲੱਗਦਾ ਲੇਡੀਜ਼ ਨੂੰ? ਲੱਗਦਾ ਟਾਈਮ? ਬਿਲਕੁਲ ਵੀ ਨਹੀਂ ਲੱਗਦਾ। ਅਸੀਂ ਆਪਣੇ ਘਰਾਂ ਦੇ ਕੰਮਾਂ 'ਚ ਹੀ ਰੁੱਝ ਜਾਂਦੇ ਹਾਂ, ਆਪਣੇ ਬੱਚਿਆਂ 'ਚ। ਪਰ ਸਾਡੇ ਮੈਮ ਨੇ, ਉਹਨਾਂ ਨੇ ਸੋਚਿਆ ਕਿ ਨਹੀਂ, ਸਾਰੀਆਂ ਲੇਡੀਜ਼ ਨੂੰ ਇਕੱਠਾ ਕੀਤਾ ਜਾਵੇ, ਠੀਕ ਹੈ ਜੀ। ਉਹਨਾਂ ਨੂੰ ਆਪਣੇ ਆਪ ਲਈ ਸਮਾਂ ਕੱਢਣ ਦਾ, ਆਪਣੇ ਆਪ ਲਈ ਇੰਜੋਏ ਕਰਨ ਦਾ ਮੌਕਾ ਦਿੱਤਾ। ਇਹ ਬਹੁਤ ਵੱਡੀ ਗੱਲ ਆ। ਸਾਡੇ ਮੈਡਮ ਬਹੁਤ ਹੀ ਜ਼ਿਆਦਾ ਮਾਣਯੋਗ ਸਾਡੇ ਮੈਡਮ ਨੇ, ਇੰਨੇ ਕੁ ਜ਼ਿਆਦਾ ਮਿਹਨਤੀ ਮੈਡਮ ਨੇ ਸਾਡੇ। ਸਾਨੂੰ ਵੀ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਹਾਂ। ਮਤਲਬ ਕਿ ਐਂ ਕਹਿ ਸਕਦੇ ਆਂਗੇ ਵੀ ਉਹ ਅਸੀਂ ਉਹਨਾਂ ਨੂੰ, ਮਤਲਬ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਸਾਡੇ ਮੈਡਮ ਵਾਸਤੇ ਕਿ ਉਹ ਸਾਡੇ ਲਈ ਕਿੰਨੀ ਮਿਹਨਤ ਕਰਦੇ ਨੇ। ਅਸੀਂ ਸਕੂਲ 'ਚ ਆਏ ਆਂਗੇ, ਮਤਲਬ ਕਿ ਸਟਾਰਟਿੰਗ ਤੋਂ ਲੈ ਕੇ ਲਾਸਟ, ਮਤਲਬ ਕਿ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਹੁਣ ਤੋਂ ਸਿੱਖਿਆ ਹੀ ਆ ਅਸੀਂ ਉਹਨਾਂ ਤੋਂ। ਜੋ ਵੀ ਸਿੱਖਿਆ, ਬਹੁਤ ਵਧੀਆ ਸਿੱਖਿਆ, ਅੱਗੇ ਵੀ ਸਿੱਖਦੇ ਹੀ ਰਹਾਂਗੇ। ਐਵੇਂ ਸਾਡੇ ਮੈਡਮ ਹਰ ਇੱਕ ਪ੍ਰੋਗਰਾਮ ਨੂੰ ਔਰਗਨਾਈਜ਼ ਕਰਨਗੇ, ਅਸੀਂ ਉਹਨਾਂ ਤੋਂ ਹੋਰ ਵੀ ਜ਼ਿਆਦਾ ਸਿੱਖਾਂਗੇ। Thank you ਜੀ।
ਹਾਂਜੀ, ਮੈਂ ਪੂਨਮ ਧਵਨ, principal of Tiny Steps Pre School. ਮੈਂ ਅੱਜ ਇੱਥੇ ਹਰ ਮਹਿਮਾਨ ਦਾ, ਹਰ ਮੁਟਿਆਰ ਦਾ, ਪੰਜਾਬਣ ਦਾ ਇੱਥੇ ਆਉਣ 'ਤੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਰੇ ਇੱਥੇ ਆਏ। ਮੇਰੇ ਇੱਕ ਹੀ ਇਨਵੀਟੇਸ਼ਨ 'ਤੇ ਇਹਨਾਂ ਨੇ ਬੁਕਿੰਗਸ ਕਰਵਾਈਆਂ। ਮੈਨੇ ਵੀਹ ਬੁਕਿੰਗਸ ਦੀ ਸੋਚਿਆ ਸੀ, ਪਰ ਸਾਡੇ ਸੱਠ ਮੈਂਬਰਸ ਹੋ ਗਏ ਸੀਗੇ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਇਹਨਾਂ ਨੇ ਮੇਰੇ 'ਤੇ ਟਰਸਟ ਕੀਤਾ, ਇੱਥੇ ਆਏ, ਅੱਜ ਦੇ ਫੰਕਸ਼ਨ ਦੇ ਵਿੱਚ ਰੌਣਕਾਂ ਲਗਾਈਆਂ। ਮੇਰੀ ਸਾਰੀ ਟੀਮ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਮੇਰੀ ਸਾਰੀ ਟੀਮ ਹੈ ਜੀ, ਸਾਡੇ ਸਕੂਲ ਦੀ, Tiny Steps PreSchool ਦੀ ਸਾਰੀ ਟੀਮ ਵੱਲੋਂ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।